ਪਿੰਡ ਝਿੰਜਰਾਂ ਤੋਂ ਵਿੱਚੋਂ ਜਿਹੜਾ ਕਿ ਸਰਕਲ ਮੂਲੇਪੁਰ ਦਾ ਸੀ, ਉੱਥੋਂ ਅੱਜ ਪਿੰਡ ਝਿੰਜਰਾ ਜੋ ਯੂਥ ਕੌਮੀ ਪ੍ਰਧਾਨ ਸਰਬਜੀਤ ਸਿੰਘ ਝਿੰਜਰਾਂ ਦਾ ਪਿੰਡ ਆ, ਉੱਥੋਂ ਅੱਜ ਭਰਤੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ। ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ ਸਰਬਜੀਤ ਸਿੰਘ ਝਿੰਜਰਾਂ ਨਾਲ ਗੱਲਬਾਤ ਕਰਦੇ ਆ। ਕੀ ਕਹਿਣਾ ਝਿੰਜਰ ਸਾਹਿਬ? ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ।
ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਝਿੰਜਰ ਸਾਹਿਬ, ਕਿਵੇਂ ਦਾ ਉਤਸ਼ਾਹ ਮਿਲਿਆ ਭਰਤੀ ਮੁਹਿੰਮ ਨੂੰ ਕੱਲ੍ਹ?
ਬਹੁਤ ਵੱਡਾ ਉਤਸ਼ਾਹ ਹੈ। ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਅਧੀਨ ਆਉਂਦੇ ਪਿੰਡ ਸਰਕਲ ਮੂਲੇਪੁਰ ਦੀ ਜਿਹੜੀ ਆ ਭਰਤੀ ਦੀ ਸ਼ੁਰੂਆਤ ਕੀਤੀ ਗਈ ਹੈ, ਜਿਹਦੇ ਵਿੱਚ ਸਮੁੱਚੇ ਅਬਜ਼ਰਵਰ ਸਾਹਿਬਾਨ ਤੇ ਜ਼ਿਲ੍ਹਾ ਜਥੇਬੰਦੀ ਸਾਰੀ ਸਤਿਕਾਰਯੋਗ ਸੀਨੀਅਰ ਲੀਡਰਸ਼ਿਪ ਪਹੁੰਚੀ। ਸੋ ਉੱਥੇ ਮੂਲੇਪੁਰ ਸਰਕਲ ਦੇ ਸਾਰੇ ਸੀਨੀਅਰ ਆਗੂ ਸਾਹਿਬਾਨ ਪਹੁੰਚੇ, ਸਾਰੇ ਮੇਰੇ ਨਗਰ ਨਿਵਾਸੀ ਪਹੁੰਚੇ, ਕਿਉਂਕਿ ਦਾਸ ਦੇ ਗ੍ਰਹਿ ਪਿੰਡ ਝਿੰਜਰਾ ਵਿਖੇ ਸਮਾਗਮ ਰੱਖਿਆ ਗਿਆ ਸੀ। ਸੋ ਬੜਾ ਵੱਡਾ ਉਤਸ਼ਾਹ ਜਿਹੜਾ ਇਹ ਭਰਤੀ ਮੁਹਿੰਮ ਦੀ ਦੇਖਣ ਨੂੰ ਮਿਲਿਆ। ਸੋ ਮੈਂ ਸਮਝਦਾ ਕਿ ਜਿੱਥੇ ਹਰ ਵਰਗ ਪੂਰਾ ਉਤਸ਼ਾਹਿਤ ਦੇਖ ਮਤਲਬ ਹੈਗਾ ਇਸ ਭਰਤੀ ਮੁਹਿੰਮ ਲਈ, ਉੱਥੇ ਖਾਸ ਕਰਕੇ ਬੀਬੀਆਂ, ਭੈਣਾਂ, ਮਾਤਾਵਾਂ, ਨੌਜਵਾਨ, ਅੱਜ ਤੁਸੀਂ ਦੇਖਿਆ, ਤੁਸੀਂ ਆਪ ਇੱਥੇ ਸਾਰੀ ਕਵਰੇਜ ਕੀਤੀ ਆ ਕਿ ਕਿੰਨਾ ਉਤਸ਼ਾਹਤ ਆ। ਹੁਣ ਤੱਕ ਵੀ ਆ ਮੁੰਡੇ ਜਿਹੜੇ ਨੌਜਵਾਨ ਤੁਸੀਂ ਦੇਖੋਗੇ ਕਿ ਇਹ ਭਰਤੀ ਦੀਆਂ ਪਰਚੀਆਂ ਜਿਹੜੀਆਂ ਲੈ ਕੇ ਜਾ ਰਹੇ ਨੇ, ਪਰਚੀ ਭਰਤੀ ਕਰ ਰਹੇ ਨੇ। 2025 ਦੇ ਵਿੱਚ ਭਰਤੀ ਹੋਣੀ ਹੈ, 30 ਤੱਕ ਚ ਇਹ ਵੈਲਿਡ ਆ, ਜਿਹਨੂੰ ਕਹਿ ਸਕਦੇ ਆ 5 ਸਾਲ ਲਈ ਇਹ ਮੈਂਬਰਸ਼ਿਪ ਆ। ਸੋ ਜਿੱਥੇ ਅੱਜ ਮੂਲੇਪੁਰ ਸਰਕਲ ਦੇ ਅਧੀਨ ਪੁਰਾਣੇ ਟਕਸਾਲੀ ਅਕਾਲੀ ਆਗੂਆਂ ਨੇ ਪਰਚੀ ਦਿੱਤੀ ਆ, ਉਹਦੇ ਨਾਲ ਹੀ ਮੈਂ ਸਮਝਦਾ ਕਿ ਹਰ ਵਰਗ, ਬੀਬੀਆਂ ਤੇ ਨੌਜਵਾਨ ਇਹ ਬੜਾ ਵੱਡੇ ਉਤਸ਼ਾਹ ਦੇ ਨਾਲ ਅੱਜ ਭਰਤੀ ਦੇ ਵਿੱਚ ਹਿੱਸਾ ਪਾਇਆ ਇਹਨਾਂ ਨੇ।
ਕੀ ਕਾਰਨ ਕੀ ਹੈ ਲੋਕਾਂ ਵੱਲੋਂ ਭਰਤੀ ਮੈਂ ਅਕਾਲੀ ਦਲ ਨਾਲ ਜੁੜਿਆ ਜਾ ਰਿਹਾ? ਤੁਸੀਂ ਕਿਹਾ ਜਿਵੇਂ ਕਿ ਕੀ ਕਾਰਨ ਹੋ ਰਿਹਾ ਕਿ ਪਿਛਲੀਆਂ ਸਰਕਾਰਾਂ ਦੀ ਕੋਈ
ਕਾਰਨ ਇੱਕੋ ਹੀ ਆ, ਪਹਿਲਾਂ 5 ਸਾਲ ਕਾਂਗਰਸ ਨੇ ਲਾਰੇ ਲਾ ਕੇ ਲੁੱਟੇ, ਹੁਣ ਆਮ ਆਦਮੀ ਪਾਰਟੀ ਨੇ ਲੁੱਟੇ, ਲੁੱਟੇ ਵੀ, ਕੁੱਟੇ ਵੀ, ਰੋਣ ਵੀ ਨਹੀਂ ਦਿੰਦੇ, ਹਨਾ। ਇਹ ਮਤਲਬ ਨੌਜਵਾਨ ਜਿਹੜਾ ਭਗਵੰਤ ਮਾਨ ਗੱਲਾਂ ਮਾਰਦਾ ਸੀ, ਆਮ ਲੋਕਾਂ ਦੀਆਂ ਗੱਲਾਂ ਮਾਰਦਾ ਸੀ, ਮੰਤਰੀ ਤੇ ਐਮਐਲਏ ਨੂੰ ਨਹੀਂ ਮਿਲਦਾ। ਜਿਹੜਾ ਕਹਿੰਦਾ ਸੀ ਸਰਕਾਰ ਪਿੰਡਾਂ ਦੀਆਂ ਸੱਥਾਂ 'ਚੋਂ ਚੱਲੂਗੀ, ਹਨਾ, ਉਹ ਹੁਣ ਉਹਨੂੰ ਮੰਤਰੀ ਤੇ ਐਮਐਲਏ ਵੀ ਨਹੀਂ ਮਿਲ ਸਕਦੇ। ਇਹ ਮੁਖੌਟਾ ਤੇ ਮੁਖੌਟਾ ਜਿਹੜਾ ਉਤਰਨਾ ਹੁੰਦਾ। ਬਹੁਤ ਵੱਡੇ ਝੂਠ ਬੋਲ ਕੇ ਸਰਕਾਰ ਤਾਂ ਬਣਾਈ ਕੈਪਟਨ ਨੇ, ਪਰ ਲੋਕਾਂ ਨੇ ਫਿਰ ਜਲੀਲ ਲਾ ਕੇ ਕਰਕੇ ਤਾਰਿਆ। ਉਸੇ ਤਰ੍ਹਾਂ ਤੈਨੂੰ ਇੱਕ ਗੱਲ ਦੱਸਤੀ ਵੀ ਆਹ 2027 ਤੋਂ ਬਾਅਦ ਹੋ ਸਕਦਾ ਦਿੱਲੀ ਇਲੈਕਸ਼ਨ ਤੋਂ ਬਾਅਦ ਹੁਣੀ ਇਹਦਾ ਪੱਤਾ ਗੋਲ ਹੋ ਜੇ। 27 ਤੋਂ ਬਾਅਦ ਭਗਵੰਤ ਮਾਨ ਤੁਹਾਨੂੰ ਲੱਭਣਾ ਨਹੀਂ। ਹਾਲਾਤ ਇਹ ਬਣਨੀ ਆ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਮੰਤਰੀਆਂ ਨੂੰ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਨਹੀਂ ਲੋਕਾਂ ਨੇ ਜਾਣ ਦੇਣਾ। ਉਹਦਾ ਰੀਜ਼ਨ ਹੈ, ਕਿਉਂਕਿ ਰੀਜ਼ਨ ਇਹੀ ਹੈ ਕਿ ਜਦੋਂ ਤੁਸੀਂ ਬਹੁਤ ਵੱਡਾ ਝੂਠ ਬੋਲ ਕੇ ਸੱਤਾ ਪ੍ਰਾਪਤੀ ਕਰਦੇ ਹੋ ਨਾ, ਫਿਰ ਲੋਕਾਂ ਨੇ ਜਵਾਬ ਤਲਾਹੀ ਕਰਨੀ ਹੈ। ਲੋਕਾਂ ਨੇ ਫਿਰ ਜਿਹੜੇ ਜਿਹੜੇ ਤੁਸੀਂ ਲਾਰੇ ਲਾ ਕੇ ਸਰਕਾਰ ਬਣਾਈ ਆ, ਉਹ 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 ਸਰਕਾਰ ਮਤਲਬ ਲੋਕ ਫਿਰ ਉਹ ਨੱਠਣ ਨਹੀਂ ਦੇਣਗੇ। ਪੰਜਾਬੀਆਂ ਦੀ ਇੱਕ ਫਿਤਰਤ ਆ ਕਿ ਘੋੜੀ ਤੇ ਚੜਾਉਂਦੇ ਵੀ ਬਹੁਤ ਛੇਤੀ ਨੇ ਤੇ ਤਾਰਦੇ ਵੀ ਬਹੁਤ ਛੇਤੀ ਨੇ। ਤਾਂ ਜਿਹੜੇ ਜਿਵੇਂ ਘੋੜੀ ਤੇ ਚੜਾਇਆ ਚੜਾਇਆ ਤਾਂ ਬੜੇ ਉਤਸ਼ਾਹ ਦੇ ਨਾਲ ਆ, ਤਾਰਨਗੇ ਬੜੇ ਵੱਡੇ ਤਰੀਕੇ ਨਾਲ। ਫਿਰ ਇਹਨਾਂ ਦੀਆਂ ਗੱਡੀਆਂ ਹੁਣ ਤੁਹਾਨੂੰ ਸੱਥਾਂ ਦੇ ਵਿੱਚ ਮਿਲਣੀਆਂ ਨਹੀਂ ਪਿੰਡਾਂ ਦੀ ਫਿਰਨੀਆਂ ਤੇ।
ਦਿੱਲੀ ਦੀ ਗੱਲ ਕੀਤੀ ਹੈ ਤੁਸੀਂ, ਦਿੱਲੀ ਦੇ ਵਿੱਚ ਜੋ ਪਿਛਲੇ ਦਿਨੀ ਇਹ ਭਗਵੰਤ ਮਾਨ ਸਾਰੀ ਟੀਮ ਲੱਗਿਆ, ਵਿਧਾਇਕ ਐਮਐਲਏ ਫਿਰ ਰਹੇ ਨੇ ਉੱਥੇ, ਤੇ ਈਡੀ ਵੱਲੋਂ ਵੀ ਰੇਡ ਕੀਤੀ ਗਈ ਸੀ ਹਾਊਸ ਦੇ ਵਿੱਚ, ਕਿਵੇਂ ਦੇਖਦੇ ਹੋ?
ਯਾਰ ਦੇਖੋ, ਪੰਜਾਬ ਸਰਕਾਰ ਦੀ ਗੱਡੀ ਹੋਵੇ ਤੇ ਉੱਪਰ ਪੰਜਾਬ ਸਰਕਾਰ ਲਿਖਿਆ ਹੋਵੇ, ਵਿੱਚ ਥੈਲਿਆਂ ਦਾ ਨੋਟਾਂ ਦੇ ਭਰਿਆ ਥੈਲਾ ਲੱਭ ਜੇ, ਨਾਲ ਆਮ ਆਦਮੀ ਪਾਰਟੀ ਦੀਆਂ ਸਲਿੱਪਾਂ ਹੋਣ।
ਇਹ ਤਾਂ ਕਹਿੰਦੇ ਸੀ ਅਸੀਂ ਭ੍ਰਿਸ਼ਟਾਚਾਰ ਖਤਮ ਕਰਾਂਗੇ ਅੱਜ।
ਕਰ ਤਾਂ ਦਿੱਤਾ, ਖਤਮ ਹੀ ਕਰਤਿਆ ਭ੍ਰਿਸ਼ਟਾਚਾਰ ਕੀ ਪੰਜਾਬ ਹੀ ਖਤਮ ਕਰਤਿਆ। ਨਸ਼ਾ ਪਹਿਲਾਂ ਨਾਲੋਂ ਵੱਧ ਗਿਆ, ਭ੍ਰਿਸ਼ਟਾਚਾਰ ਪਹਿਲਾਂ ਨਾਲੋਂ ਵੱਧ ਗਿਆ, ਡਿਵੈਲਪਮੈਂਟ ਪਹਿਲਾਂ ਨਾਲੋਂ ਘਟ ਗਈ, ਤਰੱਕੀ ਪਹਿਲਾਂ ਨਾਲੋਂ ਘਟ ਗਈ, ਕਰਜ਼ਾ ਕਰਜ਼ਾ ਜਿੰਨਾ ਪਹਿਲੀਆਂ ਸਰਕਾਰਾਂ ਲੈਂਦੀਆਂ ਸੀ, ਉਹਦੇ ਨਾਲੋਂ 10 ਗੁਣਾ ਵੱਧ, 10 ਗੁਣਾ। ਅਕਾਲੀ ਦਲ ਦੀ ਸਰਕਾਰ ਵੇਲੇ 2007 ਤੋਂ 17 ਤੱਕ 45,000 ਕਰੋੜ ਕਰਜ਼ਾ 10 ਸਾਲ ਚ ਲਿਆ ਸੀ ਤੇ ਇਹਨਾਂ 1.5 ਲੱਖ 3 ਸਾਲ ਚ ਲੈ ਲਿਆ। ਹੁਣ ਦੇਖ ਲਓ ਕਿਹੜੀ ਸਪੀਡ ਨਾਲ ਕੰਮ ਚੱਲ ਰਿਹਾ। ਤੇ ਸਭ ਤੋਂ ਵੱਡੀ ਗੱਲ ਹੈ, ਦਿਖ ਕਿਤੇ ਨਹੀਂ ਰਿਹਾ। ਪਿਛਲੀਆਂ ਸਰਕਾਰਾਂ ਨੇ ਜੇ ਕਰਜ਼ੇ ਲਏ, ਏਅਰਪੋਰਟ ਦਿਖੇ, ਸੜਕਾਂ ਦਿਖੀਆਂ, ਸਕੂਲ ਦਿਖੇ, ਕਾਲਜ ਦਿਖੇ, ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ, ਇੰਟਰਲੌਕ ਟਾਈਲਾਂ ਦਿਖੀਆਂ। ਇਹ ਤਾਂ ਦਿਖਦਾ ਹੀ ਕੁਝ ਨਹੀਂ ਵੀ ਕਰਜ਼ਾ ਲੈ ਕੇ ਜਾ ਕਿੱਥੇ ਰਿਹਾ। ਜਾ ਤਾਂ ਉੱਥੇ ਹੀ ਰਿਹਾ ਜਿਹੜੀਆਂ ਪੰਜਾਬ ਸਰਕਾਰ ਦੀ ਗੱਡੀ ਚੋਂ ਨੋਟਾਂ ਦੀਆਂ ਥੈਲੀਆਂ ਲੱਭ ਰਹੀਆਂ ਨੇ।
ਲਾਸਟ ਸਵਾਲ ਆ ਮੇਰਾ, ਕੇਂਦਰੀ ਬਜਟ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ?
ਜਮਾਂ ਨਖਿੱਧ। ਬਜਟ 'ਚ ਪੰਜਾਬ ਲਈ ਕੁਝ ਨਹੀਂ, ਜਿਹੜੇ ਸੂਬਿਆਂ 'ਚ ਵੋਟਾਂ ਨੇ ਉਹਨਾਂ ਨੂੰ ਖੁਸ਼ ਕਰਨ ਲਈ ਬਹੁਤ ਕੁਝ ਹੋਊਗਾ। ਮੈਂ ਇਹ ਨਹੀਂ ਕਹਿੰਦਾ ਕਿਸੇ ਨੂੰ ਨਾ ਦਿਓ, ਪਰ ਸਾਡਾ ਹੱਕ ਸਾਨੂੰ ਦਿਓ। ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਦੇਸ਼ ਆਜ਼ਾਦ ਹੋਇਆਂ ਨੂੰ ਕਿੰਨੇ ਸਾਲ ਹੋ ਗਏ, 75 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਪਰ ਦੇਸ਼ ਆਜ਼ਾਦ ਕਰਾਉਣ ਵਾਲੇ ਸਭ ਤੋਂ ਵੱਧ ਕੁਰਬਾਨੀਆਂ ਦੇਣ ਵਾਲੇ ਪੰਜਾਬੀਆਂ ਨੂੰ ਆਪਣੇ ਹੱਕਾਂ ਲਈ ਅੱਜ ਵੀ ਰੌਲਾ ਪਾਉਣਾ ਪੈਂਦਾ ਹੈ, ਸੰਘਰਸ਼ ਕਰਨਾ ਪੈਂਦਾ ਹੈ। ਕਿਸਾਨ ਸੜਕਾਂ ਤੇ ਬੈਠੇ ਨੇ, ਮੁਲਾਜ਼ਮ ਧਰਨਿਆਂ ਤੇ ਬੈਠੇ ਨੇ, ਹਰ ਵਰਗ ਰੋ ਰਿਹਾ ਤੇ ਪੰਜਾਬ ਦਾ ਬੁਰਾ ਹਾਲ ਹੈ ਤੇ ਕੇਂਦਰ ਦਾ ਜਿਹੜਾ ਜ਼ੋਰ ਹੈ ਉਹ ਪੰਜਾਬ ਨੂੰ ਅੱਤਵਾਦੀ ਤੇ ਵੱਖਵਾਦੀ ਦੱਸਣ ਉੱਤੇ ਲੱਗਿਆ ਹੋਇਆ।
ਸੋ ਇਹ ਸਨ ਯੂਥ ਦੇ ਕੌਮੀ ਪ੍ਰਧਾਨ ਸਰਬਜੀਤ ਸਿੰਘ ਝਿੰਜਰ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜੋ ਕੇਂਦਰ ਸਰਕਾਰ ਆ ਉਹ ਪੰਜਾਬ ਨੂੰ ਜਿੱਥੇ ਉਜਾੜ ਰਹੀ ਆ, ਉੱਥੇ ਹੀ ਅੱਤਵਾਦੀ ਤੇ ਪੰਜਾਬ ਵਾਸੀਆਂ ਨੂੰ ਅੱਤਵਾਦੀ ਵੱਖਵਾਦੀ ਦੱਸਣ ਲੱਗੀ ਹੋਈ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖਰੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।